ਲੈ ਯਾਰ, ਹੁਣ ਕੀ ਕਰਾਂ? ਟਰੈਕਟਰ ਵੀ ਟਾਈਮ ਤੇ ਜਵਾਬ ਦੇ ਗਿਆ। ਚੱਲ ਜੱਸੇ ਨੂੰ ਫੋਨ ਕਰਨ ਦੇ, ਜੱਸੇ ਵਾਲਾ ਮੰਗਾ ਲੈਣਾ ਟਰੈਕਟਰ ਤਾਂ। ਹੈਲੋ ਜੱਸੇ, ਐਂ ਕਰ ਯਾਰ, ਮੇਰਾ ਟਰੈਕਟਰ ਦੀ ਬੈਟਰੀ ਖਰਾਬ ਹੋ ਰਹੀ ਆ, ਤੂੰ ਆਪਦਾ ਟਰੈਕਟਰ ਲੈ ਕੇ ਆ ਕਰਾਂ ਮੇਰੇ ਖੇਤ ਆ, ਕਪੈਨ ਲੱਗ ਰਹੀ ਹੈਗੀ। ਹਾਂ ਬਾਈ, ਬਣ ਕੇ ਮਾੜਾ ਛੇਤੀ ਆ ਜਾ ਨਾ। ਠੀਕ ਆ, ਚੰਗਾ।
ਭਾਈ, ਮਸ਼ੀਨ ਵਾਲੇ ਡਰਾਈਵਰ ਚਾਹ ਮੰਗਦੇ ਨੇ, ਗੇਲ ਤੇ ਧਿਆਨ।
ਓਏ ਕਰ ਦੇਣਾ ਫੋਨ, ਜਵਾਕ ਕਿਹੜਾ ਘਰੇ ਹੋਣਗੇ।
ਜੇ ਜਵਾਕ ਨਹੀਂ ਘਰੇ ਹੈਗੇ, ਭਰਜਾਈ ਤਾਂ ਘਰੇ ਹੋਊ, ਭਰਜਾਈ ਲਿਆਊ ਚਾਹ। ਭਰਜਾਈ ਫੜਾ ਜੂ ਭੱਜ ਕੇ ਚਾਹ, ਉਹਦੀ ਕੀ ਮਹਿੰਦੀ ਉਤਰਦੀ ਐ।
ਉਹ ਕਰ ਦੇਣਾ ਫੋਨ, ਘਬਰਾਉਣਾ ਕਿਉਂ ਆਗਾ?
ਕਰਦੇ ਕਰਦੇ ਭਾਈ ਕਰਦੇ, ਉਹਦਾ ਚਾਹ ਮੰਗੀਆਂ ਨੇ ਕਪੈਨ ਵਾਲੇ ਭਾਈ।
ਚੱਲ ਕਰਦਾ ਮੈਂ, ਤੂੰ ਐਂ ਕਰ ਮਾੜਾ ਜਿਹਾ ਮਸ਼ੀਨ ਮਗਰ ਦੇਖ ਵੀ ਦਾਣਾ ਦੂਣਾ ਨਾ ਮਾਰ ਹੋਵੇ। ਹੁਣ ਮੰਗਾ ਲੈਣਾ ਚਾਹ ਤਾਂ।
ਦਾਣਾ ਦਾ ਕਿਵੇਂ ਮਾਰ ਜੂ।
ਹੈਲੋ, ਹਾਂਜੀ।
ਇੱਧਰ ਐਂ ਕਰ, ਡਰਾਈਵਰ ਚਾਹ ਮੰਗਦੇ ਨੇ, ਚਾਹ ਫੜਾ ਕੇ ਜਾ ਕੇ ਰਹੇ ਸੀ।
ਦੋ ਘੰਟੇ ਜਵਾਕ ਸਕੂਲ ਤੋਂ ਆ ਜਾਣਗੇ, ਉਹ ਫੜਾ ਜਾਣਗੇ ਚਾਹ। ਮੈਂ ਭਲਾ ਕਿੱਥੋਂ ਆਉਂਗੀ ਖੇਤ?
ਉਹ ਦੋ ਘੰਟੇ ਕਦੋਂ ਆਏ? ਇਹਨੇ ਕਬੈਨ ਵਗ ਜੂਗੀ ਕਣਕ ਵੱਢ ਕੇ, ਛੇਤੀ ਆ ਜਾ ਕਰਾਂ।
ਲੈ ਪੜਿਆ, ਮੈਂ ਕਿੱਥੋਂ ਆਉਂਗੀ ਖੇਤ? ਗੱਗੀ ਹੋਰੀ ਆਉਣਗੇ ਸਕੂਲ ਤੋਂ, ਫੜਾ ਜਾਣਗੇ ਚਾਹ।
ਨਾ ਮੈਂ ਤੈਨੂੰ ਕੀ ਕਹੀ ਨਾ, ਤੈਨੂੰ ਪਿਆਰ ਦੀ ਭਾਸ਼ਾ ਸਮਝ ਨਹੀਂ ਆਉਂਦੀ।
ਚੱਲ ਠੀਕ ਹੈ, ਬਣਾਉਣੀ ਆ।
ਓ ਲੱਖ ਨਿਰੰਜਨ ਭਾਈ, ਪਾਓ ਬਾਬੇ ਨੂੰ ਖੈਰ ਖੂਰ, ਨਾਲੇ ਪ੍ਰਸਾਦਾ ਛਕਾਓ, ਕਰ ਦਾਂਗੇ ਬਾਰੇ ਨਿਆਰੇ।
ਲੈ ਹੁਣ ਆਹ ਕਿਹੜਾ ਆ ਗਿਆ ਸਿਖਰ ਦੁਪਹਿਰੇ? ਲੈ ਆ ਕਿੱਥੋਂ ਆ ਗਿਆ ਪ੍ਰਾਹੁਣਾ? ਬਾਬਾ ਅੱਗੇ ਲੰਘ ਜਾ, ਮੈਂ ਤਾਂ ਖੇਤ ਜਾਣਾ ਚਾਹ ਲੈ ਕੇ। ਨਾਲ ਜੇ ਮੰਮੜੀ ਜੀ ਲੇਟ ਹੋ ਗਈ, ਮੇਰੇ ਘਰ ਦਾ ਸੁਭਾਅ ਬਹੁਤ ਭੈੜਾ ਹੈਗਾ, ਮੈਂ ਨਾ ਕਲੇਸ਼ ਕਰ ਲੂਗਾ ਉਹ।
ਉਹ ਬੀਬਾ, ਘਰ ਆਏ ਬਾਬੇ ਨੂੰ ਖਾਲੀ ਨਹੀਂ ਮੋੜਿਆ ਕਰਦੇ, ਬਾਬੇ ਰੱਬ ਦਾ ਰੂਪ ਹੁੰਦੇ ਨੇ।
ਲੰਘ ਜਾ ਲੰਘ ਜਾ ਬਾਬੇ, ਅੱਗੇ ਲੰਘ ਜਾ। ਜੇ ਮੇਰੇ ਘਰ ਵਾਲਾ ਆ ਗਿਆ ਨਾ, ਨਾਲ ਤਾਂ ਤੇਰੀਆਂ ਬੱਖੀਆਂ ਤੋੜੂਗਾ, ਨਾਲ ਮੇਰਾ ਨਹੀਂ ਕੁਛ ਛੱਡਣਾ ਉਹਨੇ। ਲੰਘ ਜਾ ਲੰਘ ਜਾ ਅੱਗੇ, ਮੈਂ ਵੀ ਖੇਤ ਜਾਣਾ।
ਉਹ ਬੀਬਾ, ਬਾਬੇ ਪ੍ਰਸਾਦੇ ਛਕ ਕੇ ਜਾਣਗੇ, ਲਿਓ ਪ੍ਰਸਾਦਾ, ਨਾਲੇ ਪਾਣੀ ਦੀ ਘੁੱਟ ਪਿਲਾਓ, ਤੇ ਬਹੁਤ ਲੱਗੀ ਐ।
ਲੈ ਇਹ ਕਰਾਊਗਾ ਮੈਨੂੰ ਲੇਟ। ਚੱਲ ਪਾਣੀ ਦੀ ਘੁੱਟ ਪਿਆਏ ਜੀ। ਲੈ ਬਾਬਾ ਪਾਣੀ।
ਉਹ ਤੂੰ ਤਾਂ ਬੀਬਾ ਬੜੇ ਕਰਮਾਂ ਵਾਲੀਆਂ, ਭਾਗਾਂ ਵਾਲੀਆਂ, ਤੇਰੇ ਘਰ ਖੁਸ਼ੀਆਂ ਆਉਣ ਵਾਲੀਆਂ ਨੇ।
ਬਾਬਾ ਮੇਰੇ ਤਾਂ ਪਹਿਲੀ ਦੋ ਮੁੰਡੇ ਹੈਗੇ ਨੇ।
ਉਹ ਬੀਬਾ, ਮੈਂ ਮੁੰਡਿਆਂ ਦੀ ਗੱਲ ਨਹੀਂ ਕਰੀ, ਤੇਰੇ ਘਰ ਲక్ష్ਮੀ ਆਉਣ ਵਾਲੀ ਐ।
ਹਾਂ ਕਿਹੜੀ ਲక్ష్ਮੀ? ਕੰਜਰੀ ਉਹ ਲక్ష్ਮੀ ਮੇਰੇ ਘਰ ਵੜ ਕੇ ਤਾਂ ਦੇਖੇ। ਬੇ ਗੱਲ ਸੁਣ ਬੇ ਬੂਬਨੇ ਜਾ, ਜੇ ਮੇਰੇ ਘਰ ਲక్ష్ਮੀ ਨੂੰ ਬਾੜਨ ਦੀ ਗੱਲ ਕਰੀ ਆ ਨਾ, ਉਹਦਾ ਲੱਤਾਂ ਤੋੜ ਦੂੰ ਕੰਜਰੀ ਦੀਆਂ। ਉਹ ਤਾਂ ਪਹਿਲੀ ਮੇਰੇ ਖਸਮ ਨੂੰ ਲੁੱਟ ਲੁੱਟ ਕੇ ਖਾ ਗਈ।
ਉਹ ਜੰਟਿਆ, ਆ ਕੀ ਪੁੱਠਾ ਕੰਮ ਹੋਈ ਜਾਂਦਾ। ਉਹ ਨਾ ਨਾ ਬੀਬਾ, ਮੈਂ ਉਹ ਲక్ష్ਮੀ ਦੀ ਗੱਲ ਨਹੀਂ ਕਰਦਾ, ਮੈਂ ਤਾਂ ਧਨ ਦੀ ਗੱਲ ਕਰਦਾ।
ਅੱਛਾ ਬਾਬਾ ਜੀ, ਪੈਸਿਆਂ ਦੀ ਗੱਲ ਕਰਦੇ ਹੋ?
ਉਹ ਬੀਬਾ, ਇਸ ਘਰ 'ਚ ਤਾਂ ਨਦੀਆਂ ਵਗਣਗੀਆਂ, ਪੈਸੇ ਦੀਆਂ ਨਦੀਆਂ।
ਫਿਰ ਤਾਂ ਬੜੇ ਭਗਵਾਨ ਹੋ ਬਾਬਾ ਜੀ ਤੁਸੀਂ, ਫਿਰ ਤਾਂ ਕਰੋ ਕਿਰਪਾ ਸਾਡੇ ਤੇ।
ਲੈ ਹੱਥ ਦਿਖਾ, ਤੇਰੀ ਰੇਖਾ ਦੇਖਣੀ ਐ।
ਲੈ ਦੇਖ ਬਾਬਾ ਜਲਦੀ, ਫਿਰ ਮੈਂ ਖੇਤ ਜਾਣਾ ਚਾਹ ਲੈ ਕੇ।
ਓਹੋ ਹੋ ਬੀਬਾ, ਤੇਰੀ ਕਿਸਮਤ ਤਾਂ ਪੈਸੇ ਹੀ ਬੜਾ ਲਿਖਿਆ ਹੈ।
ਮੈਨੂੰ ਤਾਂ ਬਾਬਾ ਮੇਰੇ ਤਾਂ ਫਟੇ ਜਿਹੇ ਹੱਥ ਦਿਖ ਰਹੇ ਨੇ, ਮੈਨੂੰ ਤਾਂ ਪੈਸਾ ਦਿਖਦਾ ਹੀ ਨਹੀਂ।
ਉਹ ਬੀਬਾ, ਤੈਨੂੰ ਨਹੀਂ ਦਿਖਦੇ ਇਹ ਪੈਸੇ, ਇਹ ਤਾਂ ਸਾਡੇ ਵਰਗੇ ਵਿਦਵਾਨ ਬਾਬਿਆਂ ਨੂੰ ਦਿਖਦੇ ਨੇ। ਬੀਬਾ, ਤੇਰੀ ਕਿਸਮਤ 'ਚ ਬਹੁਤ ਪੈਸੇ ਲਿਖੇ ਆ, ਪਰ ਗ੍ਰਹਿ ਚੱਕਰ ਚੱਲ ਰਹੇ ਨੇ।
ਗ੍ਰਹਿ ਚੱਕਰ ਬਾਬਾ ਇਹ ਕਿੱਥੋਂ ਆ ਗਏ, ਨਾਲ ਕਿਵੇਂ ਹਟਣਗੇ ਇਹ?
ਬੀਬਾ, ਮੈਂ ਤੈਨੂੰ ਪਰਚੀ ਦਾ ਸਮਾਨ ਲਿਖ ਕੇ ਦਿੰਨਾ, ਇਹ ਸਮਾਨ ਨਹਿਰ 'ਚ ਸੁੱਟ ਕੇ ਆਉਣਾ ਸ਼ਨੀਵਾਰ ਨੂੰ, ਨਾਲ ਇੱਕ ਮੰਤਰ ਪੜ੍ਹ ਲਿਓ।
ਕਿਹੜਾ ਮੰਤਰ ਬਾਬਾ ਜੀ?
ਉਰਾਂ ਆ ਬੀਬਾ, ਮੈਂ ਤੈਨੂੰ ਕੰਨ 'ਚ ਦੱਸਦਾ, ਪਰ ਅੱਗੇ ਨਹੀਂ ਦੱਸਣਾ ਕਿਸੇ ਨੂੰ।
ਮੈਂ ਤਾਂ ਭੋਰਾ ਨਹੀਂ ਦੱਸਦੀ ਬਾਬਾ।
ਆ ਜਾ ਫਿਰ।
ਬਾਬਾ ਜੀ ਐਂ ਕਰ, ਮੈਨੂੰ ਪਰਚੀ ਤੇ ਲਿਖ ਕੇ ਦੇ ਦੇ ਮੰਤਰ, ਮੈਂ ਪੜ੍ਹ ਲੂੰਗੀ, ਐਂ ਤਾਂ ਮੇਰੇ ਯਾਦ ਨਹੀਂ ਰਹਿਣਾ।
ਨਾ ਨਾ ਬੀਬਾ, ਇਹ ਨਹੀਂ ਸੀ ਲਿਖ ਕੇ ਦੇ ਸਕਦੇ, ਅਨਰਥ ਹੋ ਜਾਣਾ। ਲੈ ਇੱਕ ਵਾਰੀ ਫੇਰ ਦੱਸਦਾ ਤੈਨੂੰ ਕੰਨ 'ਚ।
ਲੈ ਬਾਬਾ ਐਂ ਕਰ, ਉਰੇ ਤਾਂ ਧੁੱਪ ਬਹੁਤ ਹੋ ਰਹੀ ਹੈ, ਬਰਾਂਡੇ 'ਚ ਆ ਜਾ।
ਚਲੋ।
ਬਾਈ ਭੋਲਾ, ਭਰਜਾਈ ਚਾਹ ਲੈ ਕੇ ਤਾਂ ਆਈ ਨਹੀਂ ਹੈਗੀ ਹਲੇ ਤੱਕ।
ਤੇਰੀ ਤਾਂ ਯਾਰ ਇੰਨੀ ਵੀ ਨਹੀਂ ਚੱਲਦੀ, ਜੇ ਮੇਰੇ ਵਾਲੀ ਹੁੰਦੀ ਮੈਂ ਤਾਂ ਲੱਤਾਂ ਤੋੜ ਕੇ ਰੱਖ ਦਿੰਦਾ ਯਾਰ।
ਉਹ ਤੁਸੀਂ ਐਂ ਕਰੋ, ਮੜਾ ਘੇਰੇ ਦੇ ਆਲੇ ਦੁਆਲੇ ਗੇੜਾ ਦਵਾ ਦਿਓ ਮਸ਼ੀਨ ਨਾਲ ਪਿੱਛੇ ਫਿਰ ਕੇ, ਤੇ ਮੈਂ ਦੇਖਦਾ ਘਰੇ ਜਾ ਕੇ। ਤਾਂ ਮੇਰੇ ਸਾਲੇ ਦੀ ਹਜੇ ਤੱਕ ਚਾਹ ਨਹੀਂ ਲੈ ਕੇ ਆਈ ਹੈਗੀ। ਮੈਨੂੰ ਘਰੇ ਜਾ ਕੇ ਦੇਖਣਾ ਪਊ, ਇਹ ਮੇਰੇ ਸਾਲੇ ਦੀ ਨੇ ਬੇਇੱਜ਼ਤੀ ਕਰਾ ਕੇ ਰੱਖਤੀ ਮੇਰੀ। ਹੋਰ ਯਾਰ।
ਆਇਆ ਬਾਬਾ, ਲੈ ਬਾਬਾ। ਹੁਣ ਦੱਸ ਬਾਬਾ, ਇਹ ਗਰੇ ਚੱਕਰ ਆਇਆ ਕਿੱਥੋਂ ਆ?
ਉਹ ਬੀਬਾ, ਇਹ ਗ੍ਰਹਿ ਆਇਆ ਨਹੀਂ, ਕਿਸੇ ਨੇ ਕਰਾਇਆ ਹੈ।
ਕਿਹਨੇ ਕਰਾਇਆ ਬਾਬਾ ਜੀ, ਦੱਸ ਮੈਨੂੰ, ਮੈਂ ਪਾੜਾ ਉਸ ਕੰਜਰੀ ਦੀਆਂ ਖਾਖਾਂ।
ਨਾ ਤੈਨੂੰ ਘੰਟਾ ਹੋਇਆ ਨੀ ਚਾਹ ਨੂੰ ਕਿਸੇ ਨੂੰ, ਆ ਬੂਹਣੇ ਨੂੰ ਕਿੱਧਰ ਬਿਠਾਈ ਬੈਠੀ ਆ ਨਾਲੇ?
ਨਾ ਜੀ, ਇਦਾਂ ਨਾ ਬੋਲੋ, ਇਹਦਾ ਆਪਣਾ ਭਲਾ ਕਰਨ ਆਇਆਗਾ, ਇਹ ਤਾਂ ਅੰਤਰਜਾਮੀ ਨੇਗੇ। ਨਾਲੇ ਇਹਨੇ ਕਿਹੜਾ ਕੁਝ ਮੰਗਿਆ ਮੈਥੋਂ?
ਭਲਾ ਕਰਨ ਆਇਆ ਇਹ। ਨਾ ਕੀ ਹੋਇਆ ਭਲੇ ਨੂੰ, ਆਪਣੇ ਕਾਹਦੀ ਘਾਟ ਹੈਗੀ? ਉੱਥੇ ਦੀ ਚਾਹ ਨੂੰ ਡਿੱਕੀ ਨਾ, ਤੂੰ ਇਹਨੂੰ ਬਿਠਾਈ ਬੈਠੀ ਹੈਗੀ।
ਉਹ ਨਾ ਭਗਤਾ, ਐ ਨਹੀਂ ਬੋਲਿਆ ਕਰਦੇ। ਚੰਗਾ ਬੀਬੀ, ਜੇ ਨਹੀਂ ਕਰਾਉਣਾ ਭਲਾ ਅਸੀਂ ਚੱਲਦੇ ਆਂ।
ਬਹਿ ਜਾਓ ਬਾਬਾ ਜੀ, ਬਹਿ ਜਾਓ। ਇਹਨਾਂ ਦੀ ਗੱਲ ਦਾ ਗੁੱਸਾ ਨਾ ਕਰੋ, ਇਹਨਾਂ ਦਾ ਸੁਭਾਅ ਥੋੜਾ ਜਿਹਾ ਗਰਮ ਆ, ਮੈਂ ਸਮਝਾਉਣੀ ਆ ਇਹਨਾਂ ਨੂੰ। ਗੱਲ ਸੁਣੋ ਜੀ ਮੇਰੀ, ਇਹ ਤਾਂ ਫਕੀਰ ਬਾਬਾ ਹੈ, ਇਹ ਤਾਂ ਆਪਣਾ ਭਲਾ ਕਰਨ ਆਇਆਗਾ। ਤੁਸੀਂ ਐਵੇਂ ਨਾ ਗੁੱਸੇ ਹੋ, ਇਹਨਾਂ ਦੀ ਬਾਬੇ ਦੀ ਗੱਲ ਤਾਂ ਸੁਣ ਲਓ ਪਹਿਲਾਂ।
ਉਹ ਭਗਤਾ, ਨਹੀਂ ਪੁੱਛਣਾ ਨਾ ਪੁੱਛੋ, ਪਰ ਆਪਦਾ ਘਰ ਦਾ ਭਲਾ ਕਰਾ ਲਓ, ਨਹੀਂ ਬਹੁਤ ਵੱਡਾ ਨੁਕਸਾਨ ਹੋ ਜਾਣਾ, ਅਨਰਥ ਹੋ ਜਾਣਾ ਹੈ।
ਬਾਬਾ ਜੀ, ਤੁਸੀਂ ਐਂ ਕਰੋ, ਜਿਹੜਾ ਮੰਤਰ ਮੈਨੂੰ ਦੱਸਿਆ ਸੀ ਨਾ, ਉਹ ਇਹਨਾਂ ਨੂੰ ਦੱਸੋ, ਇਹ ਯਾਦ ਰੱਖਣਗੇ।
ਉਹ ਭਗਤਾ, ਇੱਧਰ ਹੋ ਲੈ, ਤੇਰੇ ਕੰਨ 'ਚ ਦੱਸਾਂ।
ਓਏ ਆ ਕੀ ਊਤ ਪਤੰਗ ਜਾ ਬੋਲੀ ਜਾਂਦਾ, ਸਿੱਧਾ ਸਿੱਧਾ ਦੱਸ ਦੇ ਕੁਛ।
ਨਾ ਜੀ, ਤੁਸੀਂ ਐਵੇਂ ਨਾ ਬੋਲੋ। ਬਾਬਾ ਜੀ, ਸਮਾਨ ਦੇ ਪੈਸੇ ਤੁਹਾਨੂੰ ਅਸੀਂ ਆਪ ਹੀ ਦੇ ਦਾਂਗੇ, ਤੁਸੀਂ ਆਪ ਹੀ ਮੰਤਰ ਪੜ੍ਹ ਲਿਓ, ਆਪ ਹੀ ਤੇਰ ਦਿਓ ਉਹਨੂੰ।
ਓਏ ਇਹੀ ਤਾਂ ਭਾਲਦਾ ਇਹ ਸਾਰਾ ਕੁਛ।
ਦੇਖ ਭਗਤਾ, ਨਹੀਂ ਕਰਾਉਣਾ ਭਲਾ ਨਾ ਕਰੋ, ਪਰ ਸਾਧੂ ਨੂੰ ਮਾੜਾ ਨਾ ਬੋਲੋ।
ਬਾਬਾ ਜੀ, ਤੁਸੀਂ ਇਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ। ਤੁਸੀਂ ਐਂ ਦੱਸੋ ਮੈਨੂੰ, ਸਮਾਨ ਦਾ ਖਰਚਾ ਕਿੰਨਾ ਕੁ ਆ ਜਾਊਗਾ?
ਉਹ ਬੀਬਾ, ਖਰਚਾ ਤਾਂ ਪੰਜ ਹਜ਼ਾਰ ਆਊਗਾ, ਪਰ ਤੁਹਾਨੂੰ ਦੋ ਦਿਨਾਂ 'ਚ ਹੀ ਪਤਾ ਲੱਗ ਜੂ ਇਹ ਸਭ ਕਿਸੇ ਨੇ ਕਰਵਾਇਆ ਹੈ।
ਉਹ ਕਿਵੇਂ?
ਦੋ ਦਿਨ ਬਾਅਦ ਉਹ ਮਨੁੱਖ ਤੁਹਾਡੇ ਘਰ ਚੱਲ ਕੇ ਆਵੇਗਾ ਜਿਸ ਨੇ ਟੂਣਾ ਕਰਵਾਇਆ ਹੈ।
ਹੈਂ ਬਾਬਾ ਜੀ, ਤੂੰ ਪੰਜ ਹਜ਼ਾਰ ਦੀ ਕੀ ਗੱਲ ਕਰਦਾਂਗਾ? ਇਹ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਮਾੜੇ ਬੰਦੇ ਨੇ ਸਾਡੇ ਘਰ ਤੇ ਨਜ਼ਰ ਮਾੜੀ ਰੱਖ ਰੱਖੀ ਹੈਗੀ। ਮੈਂ ਹੁਣੀ ਲੈ ਕੇ ਆਉਣੀ ਆ।
ਨਾ ਤੂੰ ਬੋਲੀ ਹੋਈ ਆ ਪੰਜ ਹਜ਼ਾਰ ਦੇਣ ਨੂੰ ਇਹਨੂੰ।
ਤੁਸੀਂ ਚੁੱਪ ਕਰੋ ਜੀ, ਘਰ 'ਚ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਹੈਗੀ। ਪੈਸਿਆਂ ਦਾ ਕੀ ਆ, ਪੈਸੇ ਕੀ ਚੱਟਣੇ ਨੇ। ਲੈ ਬਾਬਾ ਜੀ।
ਜੈ ਹੋ।
ਚੰਗਾ ਭਗਤੋ, ਉਹ ਮਨੁੱਖ ਪਰਸੋਂ ਤੁਹਾਡੇ ਘਰ ਆਪ ਚੱਲ ਕੇ ਆਏਗਾ, ਮੈਂ ਚੱਲਦਾ ਹੁਣ।
ਜੈ ਬਾਬਿਆਂ ਦੀ।
ਜਿਉਂਦੀ ਰਹਿ।
ਨੀ ਚਾਹ ਲਿਆ ਕੇ ਦੇ ਦੇ ਮੈਨੂੰ, ਉੱਥੇ ਜੋਗੇ ਹੋਰੀ ਡਿੱਕੇ ਜਾਂਦੇ ਹੋਣਗੇ। ਮੇਰੇ ਸਾਲੇ ਨੂੰ ਜੇ ਮੈਂ ਸੌ ਰੁਪਏ ਮੰਗਲਾ ਜਮਾ ਨਹੀਂ ਦਿੰਦੀ, ਆ ਪੰਜ ਹਜ਼ਾਰ ਬੂਨੇ ਵਾਰੀ ਪਤਾ ਨਹੀਂ ਕਿੱਥੋਂ ਆ ਗਿਆ।
ਮੈਂ ਤੇਰੇ ਘਰ ਦਾ ਸਿਆਪਾ ਕਰਦੀ ਆ, ਮੈਂ ਕੀ ਕਰਵਾਉਣਾ ਤੀਗਾ? ਮੈਂ ਤੇਰੇ ਘਰ ਦਾ ਭਲਾ ਹੀ ਸੋਚਦੀ ਆ।
ਭਲਾ ਸੋਚਦੀ ਆ ਤੂੰ, ਜਾਂ ਚਾਹ ਲਿਆ ਕੇ ਦੇ ਮੈਨੂੰ।
ਲਿਆਉਣੀ ਆ। ਤੁਸੀਂ ਵੀ ਉਰੀ ਹੋ, ਮੈਂ ਵੀ ਉਰੀ ਆਂਗੀ। ਦੇਖ ਲਈ ਪਰਸੋਂ ਨੂੰ ਕੋਈ ਨਾ ਕੋਈ ਬੰਦਾ ਆਊਗਾ ਆਪਣੇ ਘਰੇ। ਮੈਨੂੰ ਬਾਬੇ ਤੇ ਪੂਰਾ ਯਕੀਨ ਹੈ।
ਯਕੀਨ ਆ ਤੈਨੂੰ, ਜਣੇ ਖਣੇ ਤੇ ਯਕੀਨ ਕਰਕੇ ਖੜ ਜਾਂਦੀ ਆ ਮੇਰੇ ਸਾਲੇ ਦੀ।
ਚੰਗਾ ਉਹੀ ਨਾ ਬੋਲਿਆ ਕਰੋ, ਜਾਂ ਖੇਤ ਨੂੰ ਵਗ ਜਾਓ। ਲੋ ਜੀ ਚਾਹ। ਦੇਖ ਲਓ, ਅੱਜ ਤਿੰਨ ਦਿਨ ਹੋ ਗਏ। ਬਾਬਾ ਕਹਿ ਕੇ ਗਿਆ ਸੀ ਨਾ ਵੀ ਤੀਜੇ ਦਿਨ ਬੰਦਾ ਆ ਜਾਊਗਾ। ਅੱਜ ਦੇਖੀ ਕੋਈ ਨਾ ਕੋਈ ਬੰਦਾ ਆਊਗਾ, ਬਾਬੇ ਤੇ ਮੈਨੂੰ ਪੂਰਾ ਯਕੀਨ ਹੈ।
ਉਹ ਕਿਹੜਾ ਆਊਗਾ ਬੰਦਾ, ਉਹੀ ਮਰੀ ਜਾਂਦੇ ਆ ਮੇਰੇ ਸਾਲੇ ਦੀ।
ਉਹੀ ਨਾ ਤੁਸੀਂ ਬੋਲਿਆ ਕਰੋ। ਉਹ ਦੇਖੋ ਆਪਣੇ ਵਾਲਾ ਅੱਜ ਕੀ ਮੈਂ ਅੱਗੇ ਨਾ ਪਿੱਛੇ ਕਦੇ। ਕਿਹਾ ਤੀ ਨਾ ਮੈਂ ਵੀ ਆਪਣੇ ਘਰੇ ਕੋਈ ਨਾ ਕੋਈ ਆਊਗਾ ਅੱਜ। ਉਹ ਦੇਖ ਲੈ, ਆਪਣੇ ਤਾਂ ਲੜਾਈ ਹੋਈ ਹੋਈ ਹੈਗੀ, ਅੱਜ ਆਪਣੇ ਘਰੇ ਕਿਵੇਂ ਆ ਗਿਆ ਇਹ?
ਉਹ ਕੀ ਹਾਲ ਆ ਵੱਡੇ ਭਾਈ? ਕਿਵੇਂ ਕੂਰ ਕੂਰ ਜੇ ਦੇਖੀ ਜਾਂਦਾ ਮੈਨੂੰ?
ਤੁਸੀਂ ਤਾਂ ਸਾਡੀ ਮਾੜਾ ਸੋਚਣ ਲੱਗ ਗਏ ਨਾ। ਸਾਡਾ ਘਰ ਹੀ ਪੱਟਣਾ ਸੀਗਾ ਤੁਸੀਂ ਨੇ। ਇਹਨਾਂ ਤਾਂ ਸੱਤ ਬਗਾਨਾ ਨਹੀਂ ਕਰਦਾ ਜਿਹਨੇ ਤੁਸੀਂ ਨੇ ਮਾੜੀ ਸਾਡੇ ਨਾਲ ਕਰੀ ਹੈ।
ਭਾਬੀ ਤੂੰ ਇਹ ਕੀ ਕਹੀ ਜਾਂਦੀ ਐ? ਮੈਨੂੰ ਕੁਝ ਸਮਝ ਨਹੀਂ ਆਉਂਦਾ ਹੈਗਾ।
ਨਾ ਸਮਝਣ ਸਮਝਾਉਣ ਨੂੰ ਕੀ ਰਹਿ ਗਿਆ ਹੁਣ, ਤੈਨੂੰ ਪਤਾ ਤਾਂ ਹੈਗਾ ਸਾਰਾ ਕੁਝ, ਤੁਸੀਂ ਨੇ ਕੀ ਕੀਤਾ ਸਾਡੇ ਘਰ ਤੇ। ਬਾਈ ਮੈਨੂੰ ਯਕੀਨ ਨਹੀਂ ਹੋ ਰਿਹਾ।
ਉਹ ਇਹਨਾਂ ਦੇ ਕਿਵੇਂ ਰੌਲਾ ਜਿਹਾ ਪਈ ਜਾਂਦਾ ਯਾਰ? ਕਿਵੇਂ ਮਿੰਟੂ ਰੌਲਾ ਜਿਹਾ ਪਾ ਰੱਖਿਆ ਤੁਸੀਂ?
ਉਹ ਪਤਾ ਨਹੀਂ ਸਰਪੰਚ ਸਾਹਿਬ, ਇਹਨਾਂ ਨੇ ਕੀ ਕਰਕੇ ਇਹੀ ਰੌਲਾ ਜਿਹਾ ਪਾਈ ਜਾਂਦੇ ਨੇ, ਮੇਰੇ ਤੇ ਇਲਜ਼ਾਮ ਲਾਈ ਜਾਂਦੇ ਨੇ ਝੂਠੇ। ਮੈਂ ਤਾਂ ਆਪ ਨਹੀਂ ਕੁਝ ਸਮਝ ਆਉਂਦਾ ਹੈਗਾ।
ਕੀ ਗੱਲ ਹੋ ਗਈ ਭਾਈ?
ਸਰਪੰਚ ਜੀ, ਮੈਂ ਤੁਹਾਨੂੰ ਦੱਸਦੀ ਆਂਗੀ, ਪਰਸੋਂ ਸਾਡੇ ਬਾਬਾ ਆਇਆ ਸੀਗਾ, ਉਹਨੇ ਕਿਹਾ ਸੀ ਕਹਿੰਦਾ ਤੁਹਾਡੇ ਘਰ 'ਚ ਕਿਸੇ ਨੇ ਟੂਣਾ ਡੇਗਿਆ ਹੋਇਆਗਾ।
ਤੇ ਉਹ ਕਹਿੰਦਾ ਜਿਹੜਾ ਬੰਦਾ ਪਰਸੋਂ ਤੁਹਾਡੇ ਘਰੇ ਆਊਗਾ ਉਹਨੇ ਸਾਰਾ ਕੁਝ ਤੁਹਾਡੇ ਤੇ ਕਰਾਇਆ ਹੋਇਆ ਹੈਗਾ।
ਅੱਛਾ ਅੱਛਾ, ਆਹ ਗੱਲ ਹੈ। ਮੈਂ ਵੀ ਕਹਾਂ ਕੀ ਰੌਲਾ ਜਿਹਾ ਪਾ ਰੱਖਿਆ ਤੁਸੀਂ ਨੇ।
ਨਾ ਹੋਰ ਕੀ ਬੋਲੀਏ, ਤੁਸੀਂ ਤਾਂ ਸਾਡੀ ਮਾੜਾ ਸੋਚਣ ਲੱਗ ਗਏ।
ਨਾ ਮਾੜੀ ਮੋਟੀ ਸ਼ਰਮ ਤਾਂ ਕਰ ਲਿਆ ਕਰੋ, ਆਪਣੇ ਨੂੰ ਤਾਂ ਬਖਸ਼ ਦਿੰਦੇ।
ਉਹ ਵੱਡੇ ਭਾਈ, ਮੈਂ ਤਾਂ ਸਹੁੰ ਖਾਣਾ ਉਹਦੇ ਮੁੰਡੇ ਦੀ, ਜੇ ਅਸੀਂ ਨੇ ਤੁਹਾਡੇ ਤੇ ਕਦੇ ਟੂਣਾ ਮਾਣਾ ਕਰਾਇਆ ਹੋਵੇ।
ਸੌਂ ਤਾਂ ਅੱਜ ਕੱਲ੍ਹ ਜਣਾ ਖਾਣਾ ਖਾ ਜਾਂਦਾਗਾ, ਸੌਂ ਦਾ ਕੀ ਹੈ?
ਮੇਰੀ ਗੱਲ ਸੁਣ ਓਏ, ਅੱਜ ਤੋਂ ਬਾਅਦ ਸਾਡੇ ਘਰੇ ਪੈਰ ਨਾ ਰੱਖੀ। ਜੇ ਆਪਦੀ ਚੰਗੀ ਸੋਚਦਾ, ਇੰਨਾ ਮਾੜਾ ਕਰੋਗੇ ਤੁਸੀਂ ਸਾਡੇ ਤੇ ਮੈਨੂੰ ਨਹੀਂ ਸੀ ਪਤਾ।
ਓਏ ਨਹੀਂ ਆਉਣਾ ਨਾ ਆਇਓ, ਅਸੀਂ ਕਿਸੇ ਤੋਂ ਮੱਕੀ ਲੈਣੀ ਐ।
ਉਹ ਨਹੀਂ ਨਹੀਂ, ਗੱਲ ਸੁਣ ਮਿੰਟੂ, ਬੈਠ ਦੋ ਮਿੰਟ।
ਓਏ ਨਹੀਂ ਬਾਈ, ਮੈਨੂੰ ਜਾਣ ਦੇ, ਮੈਥੋਂ ਨਹੀਂ ਹੋਰ ਸੁਣਿਆ ਜਾਣਾ ਹੈਗਾ।
ਉਹ ਨਹੀਂ ਨਹੀਂ, ਤੂੰ ਦੋ ਮਿੰਟ ਖੜਤਾ ਸਹੀ, ਆਪਾਂ ਪੁੱਛਦੇ ਹਾਂ ਕੀ ਗੱਲ ਹੈ। ਉਹਨੇ ਤੂੰ ਸਿਆਣਾ ਬੈਣਾ ਹੋ ਕੇ ਯਾਰ ਕੀ ਗੱਲਾਂ ਕਰੀ ਜਾਂਦਾ? ਤੂੰ ਇੱਕ ਪਖੰਡੀ ਜੇ ਸਾਧ ਮਗਰ ਲੱਗ ਕੇ ਆਦੇ ਭਾਈ ਨਾਲ ਹੀ ਲੜੀ ਜਾਂਦਾ। ਨਾਲੇ ਇਹਨਾਂ ਪਖੰਡੀਆਂ ਨੇ ਤੈਨੂੰ ਪਤਾ ਹੀ ਹੋਣਾ ਕਿੰਨੇ ਕੁ ਅੱਜ ਤੱਕ ਘਰ ਪਾੜਤੇ, ਨਾਲੇ ਤੇਥੋਂ ਕੁਛ ਤਾਂ ਲੈ ਕੇ ਗਿਆ ਹੋਣਾ ਉਹ।
ਸਰਪੰਚ ਸਾਹਿਬ, ਉਹਨੇ ਕੀ ਲੈਣਾ ਤੀਗਾ ਸਾਥੋਂ? ਉਹ ਤਾਂ ਘਰ ਦੀ ਸੁੱਖ ਸ਼ਾਂਤੀ ਵਾਸਤੇ ਪਾਠ ਕਰਿਆ ਤੀ ਉਹਨੇ। ਉਹ ਤਾਂ ਸਾਥੋਂ ਧੂਪ ਬੱਤੀ ਦੇ ਥੋੜੇ ਬਹੁਤੇ ਪੈਸੇ ਲੈ ਕੇ ਗਿਆਗਾ।
ਥੋੜੇ ਬਹੁਤੇ ਕਿਉਂ, ਪੰਜ ਹਜ਼ਾਰ ਲੈ ਗਿਆ ਅਗਲਾ।
ਉਹ ਕਾਮੜੇ, ਉਹ ਤਾਂ ਉੱਥੋਂ ਪੰਜ ਹਜ਼ਾਰ ਰੁਪਇਆ ਲੈਣ ਆਇਆ ਸੀ, ਉਹਨੇ ਕਿਹੜਾ ਭਲਾ ਕਰਨਾ ਤੁਹਾਡਾ? ਨਾਲੇ ਤੁਸੀਂ ਸਿਆਣੇ ਬਿਆਣੇ ਹੋ ਕੇ ਐਵੇਂ ਹੀ ਪਖੰਡੀ ਪਿੱਛੇ ਲੱਗ ਕੇ ਆਪਦੇ ਘਰ 'ਚ ਲੜੀ ਜਾਂਦੇ ਹੋ ਯਾਰ।
ਉਹ ਬਾਈ, ਮੈਂ ਇਹਨਾਂ ਨੂੰ ਕੀ ਕਿਹਾ? ਮੈਂ ਤਾਂ ਖੇਤ ਜਾਂਦਾ ਸੀਗਾ, ਮੈਂ ਸੋਚਿਆ ਚੱਲ ਮਿਲ ਜਾਂਦੇ ਆ। ਜੇ ਇਹਨਾਂ ਨੂੰ ਇੰਨੀ ਮਾੜਾ ਲੱਗਦਾ, ਮੁੜ ਕੇ ਨਹੀਂ ਆਉਂਦਾ ਹੈਗਾ।
ਬਾਈ, ਇੱਕ ਮਿੰਟ ਗੱਲ ਸੁਣ ਮੇਰੀ। ਬਾਈ, ਸਾਨੂੰ ਮਾਫ ਕਰ ਦੇ, ਅਸੀਂ ਤਾਂ ਬਹੁਤ ਵੱਡੀ ਗਲਤੀ ਕਰ ਬੈਠੇ ਸੀ। ਉਹ ਪਖੰਡੀ ਦੇ ਕਹੇ ਕਹਾਏ ਅਸੀਂ ਤਾਂ ਤੇਰੇ ਨਾਲ ਐਵੇਂ ਹੀ ਲੜ ਪਏ ਸੀ।
ਹਾਂ ਦਿਓਰਾ, ਸਾਨੂੰ ਮਾਫ ਕਰ ਦੇ। ਅਸੀਂ ਕਿਸੇ ਪਿੱਛੇ ਲੱਗ ਕੇ ਹੁਣ ਇਹੋ ਜਿਹੀ ਗਲਤੀ ਨਹੀਂ ਕਰਦੇ, ਕਦੇ ਤੇ ਸ਼ੱਕ ਨਹੀਂ ਕਰਾਂਗੇ। ਹੁਣ ਇੱਕ ਵਾਰੀ ਸਾਨੂੰ ਮਾਫ ਕਰ ਦੇ।
ਉਹ ਚੱਲ ਛੱਡ ਮਿੰਟੂ ਹੁਣ ਤੂੰ ਵੀ ਯਾਰ, ਜਦੋਂ ਇੱਥੋਂ ਮਾਫੀ ਮੰਗੀ ਜਾਂਦੇ ਹੁਣ ਮਾਫ ਕਰ ਦੇ, ਅੱਗੇ ਤੋਂ ਨਹੀਂ ਕਰਨਗੇ ਗਲਤੀ ਕੋਈ।
ਸਰਪੰਚ ਸਾਹਿਬ, ਮੈਂ ਇਹਨਾਂ ਨੂੰ ਕੀ ਕਿਹਾ? ਮੈਂ ਤਾਂ ਇਹਨਾਂ ਨੂੰ ਇੱਕੋ ਹੀ ਗੱਲ ਕਹਿਣਾ, ਭਰਜਾਈ, ਇਹੋ ਜਿਹੇ ਸਾਧਾਂ ਦੇ ਮਗਰ ਨਹੀਂ ਲੱਗੀਦਾ ਹੁੰਦਾ, ਸੋਚ ਵਿਚਾਰ ਲਿਆ ਕਰੋ। ਜਿਹੜਾ ਪੰਜ ਹਜ਼ਾਰ ਉਹਨੂੰ ਦਿੱਤਾ ਹੈਗਾ, ਉਹੀ ਘਰ ਦਾ ਸੌਦਾ ਪੱਤਾ ਆਉਂਦਾ।
ਉਹ ਬਾਈ, ਯਕੀਨ ਤਾਂ ਕੀ, ਜੇ ਕਿਤੇ ਸਾਧ ਦੁਬਾਰੇ ਆ ਜੇ ਨਾ, ਸਾਲੇ ਦੇ ਗਿਣ ਗਿਣ ਬਦਲੇ ਲਾਉ। ਨਾਲੇ ਗੱਲ ਸੁਣ ਲੈ ਲਈ ਤੂੰ ਇੱਕ, ਜੇ ਅੱਜ ਤੋਂ ਬਾਅਦ ਕਿਸੇ ਨੂੰ ਬਿਠਾਇਆ, ਆਪਦੇ ਚਿੱਤ ਨੂੰ ਸੋਚ ਲਈ।
ਉਹ ਚੰਗਾ ਬਾਈ, ਚੱਲਦਾ ਫਿਰ ਮੈਂ।
ਚੰਗਾ ਬਾਈ, ਆਉਂਦਾ ਜਾਂਦਾ ਰਿਹਾ ਕਰ।
ਉਹ ਤੁਸੀਂ ਵੀ ਆ ਜਾ ਕਰੋ।
ਨਾਲੇ ਦਿਓਰਾ, ਆਉਂਦਾ ਰਿਹਾ ਕਰ, ਚੰਗਾ?
ਹਾਂ ਹਾਂ, ਕੋਈ ਨਾ, ਚੱਲ ਚੰਗਾ।
ਠੀਕ।
ਚੱਲ ਚੰਗਾ ਭੋਲੇ, ਫਿਰ ਮੈਂ ਵੀ ਚੱਲਦਾ ਹੁਣ। ਨਾਲੇ ਅੱਗੇ ਪਿੱਛੇ ਤੋਂ ਇਹੋ ਜਿਹੇ ਪਖੰਡੀਆਂ ਪਿੱਛੇ ਲੱਗ ਕੇ ਘਰੇ ਨਾ ਲੜਿਆ ਕਰੋ। ਧਿਆਨ ਰੱਖਿਓ।
ਮੈਂ ਸਰਪੰਚ ਜੀ ਚਾਹ ਬਣਾਈਏ।
ਬਾਅਦ ਜੀ ਬਾਤ, ਧੰਨਵਾਦ।
ਚਾਹ ਪੀ ਕੇ ਪਾ ਜਾਂਦੇ ਜੀ।
ਉਹ ਨਾ ਨਾ, ਮੈਂ ਗਾਹਾਂ ਜਾਣਾ, ਕੰਮ ਹੈ ਮੈਨੂੰ।
ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ।
ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ। ਸੋ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾਇਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਧੰਨਵਾਦ ਜੀ।